ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਅੱਜ ਆਪਾਂ ਗੱਲ ਕਰਾਂਗੇ ਜੀ ਇਸ ਚੀਜ਼ ਬਾਰੇ ਜਿਹੜੀ ਹੈ ਤੁਹਾਡੇ ਸਾਹਮਣੇ ਪਈ ਤੁਹਾਨੂੰ ਦਿਖ ਰਹੀ ਆ। ਸੋ ਇਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਵੀ ਦੇਵਾਂਗਾ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ। ਸੋ ਪੁਰਾਣੇ ਵੇਲਿਆਂ ਵਿੱਚ ਹਰੇਕ ਘਰ ਵਿੱਚ ਖੋਆ ਕਾੜ੍ਹਿਆ ਜਾਂਦਾ ਸੀ ਤੇ ਹਰੇਕ ਘਰ ਵਿੱਚ ਹੀ ਪਸ਼ੂ ਰੱਖੇ ਹੁੰਦੇ ਸੀ ਤੇ ਪਸ਼ੂਆਂ ਦਾ ਦੁੱਧ ਚੋ ਕੇ ਸਿਆਲਾਂ ਦੇ ਦਿਨਾਂ ਵਿੱਚ ਖੋਆ ਕਾੜ੍ਹਿਆ ਜਾਂਦਾ ਸੀ। ਇਹ ਜਿਹੜੀ ਖੋਏ ਦੀ ਖੁਰਾਕ ਹੁੰਦੀ ਸੀ, ਇਹ ਸਿਹਤ ਲਈ ਵਧੀਆ ਮੰਨੀ ਗਈ ਹੈ। ਇਸ ਕਰਕੇ ਪੁਰਾਣੇ ਵੇਲਿਆਂ ਵਿੱਚ ਹਰੇਕ ਘਰ ਵਿੱਚ ਖੋਆ ਕਾੜ੍ਹਿਆ ਜਾਂਦਾ ਸੀ। ਕੋਈ ਟਾਵਾਂ ਬਿਰਲਾ ਘਰ ਹੀ ਹੋਵੇਗਾ ਜਿਸ ਘਰ ਵਿੱਚ ਪਸ਼ੂ ਨਹੀਂ ਸੀ ਰੱਖੇ ਹੁੰਦੇ। ਤਕਰੀਬਨ ਹਰ ਘਰ ਵਿੱਚ ਹੀ ਪਸ਼ੂ ਜ਼ਰੂਰ ਹੁੰਦੇ ਸੀ, ਮੱਝਾਂ ਗਾਵਾਂ ਜ਼ਰੂਰ ਹੁੰਦੀਆਂ ਸੀ, ਜਿਨ੍ਹਾਂ ਦਾ ਦੁੱਧ ਚੋ ਕੇ ਖੋਆ ਕਾੜ੍ਹਿਆ ਜਾਂਦਾ ਸੀ। ਸਿਆਲ ਦੇ ਦਿਨਾਂ ਵਿੱਚ ਜ਼ਿਆਦਾਤਰ ਖੋਆ ਕਾੜ੍ਹਿਆ ਜਾਂਦਾ ਸੀ। ਤੇ ਦੂਏ ਚੌਥੇ ਦਿਨ ਕੜਾਹੀ ਚੜ੍ਹੀ ਹੀ ਰਹਿੰਦੀ ਸੀ। ਕਿਉਂਕਿ ਸਿਆਲਾਂ ਵਿੱਚ ਹੀ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਤਾਕਤਵਰ ਹੁੰਦੀਆਂ ਨੇ, ਉਹ ਸਿਆਲਾਂ ਵਿੱਚ ਹੀ ਖਾਧੀਆਂ ਜਾਂਦੀਆਂ ਨੇ। ਲੋਕ ਕਈ ਲੋਕ ਪੰਜੀਰੀ ਬਣਾ ਲੈਂਦੇ, ਕਈ ਬਰਫੀ ਬਣਾ ਲੈਂਦੇ। ਸੋ ਇਸ ਤਰ੍ਹਾਂ ਸਾਰਾ ਸਿਆਲ ਖੋਏ ਦਾ ਕੰਮ ਚੱਲਦਾ ਰਹਿੰਦਾ। ਹਫ਼ਤੇ ਦਸ ਦਿਨਾਂ ਬਾਅਦ ਕੜਾਹੀ ਚੜ੍ਹੀ ਰਹਿੰਦੀ ਅਤੇ ਖੋਆ ਕਾੜ੍ਹਿਆ ਜਾਂਦਾ। ਵੱਡੀਆਂ ਵੱਡੀਆਂ ਕੜਾਹੀਆਂ ਹੁੰਦੀਆਂ ਸੀ ਲੋਹੇ ਦੀਆਂ, ਜਿਨ੍ਹਾਂ ਵਿੱਚ ਖੋਆ ਕਾੜ੍ਹਿਆ ਜਾਂਦਾ ਸੀ।
ਉਦੋਂ ਖੁਰਚਣੇ ਨਹੀਂ ਸਨ ਹੁੰਦੇ। ਉਦੋਂ ਜਿਹੜਾ ਇਹ ਪਿਆ ਤੁਸੀਂ ਸਾਹਮਣੇ ਦੇਖ ਰਹੇ ਹੋ ਮਕਸੂਦ, ਇਹਦੀ ਵਰਤੋਂ ਕੀਤੀ ਜਾਂਦੀ ਸੀ ਖੋਆ ਕਾੜ੍ਹਨ ਵੇਲੇ। ਸੋ ਇਹ ਜਿਹੜਾ ਮਕਸੂਦ ਹੁੰਦਾ ਸੀ, ਇਹ ਲੱਕੜੀ ਦਾ ਬਣਿਆ ਹੁੰਦਾ ਸੀ ਤੇ ਪਿੰਡ ਦੇ ਤਰਖਾਣ ਲੋਕ ਇਹ ਮਕਸੂਦ ਤਿਆਰ ਕਰਕੇ ਦਿੰਦੇ ਹੁੰਦੇ ਸੀ। ਆਪਣੇ ਕਾਰਖਾਨੇ 'ਚ ਬਹਿ ਕੇ ਇਹਨਾਂ ਮਕਸੂਦਾਂ ਨੂੰ ਤਿਆਰ ਕਰਦੇ, ਫਿਰ ਲੋਕਾਂ ਨੂੰ ਤਿਆਰ ਕਰਕੇ ਮਕਸੂਦ ਵੇਚਦੇ। ਸੋ ਅੱਜ ਕੱਲ੍ਹ ਇਹ ਸੰਦ ਘਰਾਂ ਵਿੱਚੋਂ ਅਲੋਪ ਹੋ ਗਿਆ। ਇਹਦੀ ਜਗ੍ਹਾ ਲੋਹੇ ਦੇ ਖੁਰਚਣੇ ਆ ਗਏ ਨੇ, ਜਿਨ੍ਹਾਂ ਨਾਲ ਖੋਆ ਕਾੜ੍ਹਿਆ ਜਾਂਦਾ ਹੈ। ਸੋ ਕਿਸੇ ਸਮੇਂ ਇਹਨਾਂ ਮਕਸੂਦਾਂ ਦੀ ਵਰਤੋਂ ਕੀਤੀ ਜਾਂਦੀ ਸੀ। ਸੋ ਇਹ ਜਿਹੜਾ ਮਕਸੂਦ ਤੁਸੀਂ ਸਾਹਮਣੇ ਪਿਆ ਦੇਖ ਰਹੇ ਹੋ, ਇਹ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਖਾਇਆ ਜਾ ਸਕੇ ਤੇ ਇਹਦੇ ਬਾਰੇ ਜਾਣਕਾਰੀ ਦਿੱਤੀ ਜਾ ਸਕੇ। ਸੋ ਜਿਹੜੀਆਂ ਪੁਰਾਤਨ ਚੀਜ਼ਾਂ ਹੁੰਦੀਆਂ ਤੇ ਉਹ ਜ਼ਿਆਦਾਤਰ ਇੱਕ ਇੱਕ ਕਰਕੇ ਅਲੋਪ ਹੁੰਦੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਕਿ ਸਾਂਭਣ ਦੀ ਲੋੜ ਆ। ਜੇ ਕਿਤੇ ਟੁੱਟ ਜਾਂਦਾ ਇਹ ਮਕਸੂਦ, ਕਿਉਂਕਿ ਲੱਕੜੀ ਦਾ ਬਣਿਆ ਹੁੰਦਾ ਸੀ, ਟੁੱਟ ਜਾਂਦਾ ਸੀ, ਅਤੇ ਦੇਖੋ ਪੱਤੀ ਲਾ ਕੇ ਇਹਦੀ ਮੁਰੰਮਤ ਕੀਤੀ ਜਾਂਦੀ ਸੀ। ਇੱਕ ਲੋਹੇ ਦੀ ਪੱਤੀ ਲਗਾਈ ਜਾਂਦੀ ਸੀ, ਜਿੱਥੋਂ ਕਦੇ ਤੇੜ ਆ ਜਾਂਦੀ ਤਾਂ ਉੱਥੇ ਪੱਤੀ ਲਾ ਕੇ ਇਹਦੀ ਮੁਰੰਮਤ ਕਰਵਾਈ ਜਾਂਦੀ, ਕਿਉਂਕਿ ਉਦੋਂ ਲੋਕਾਂ ਕੋਲ ਬਹੁਤੇ ਪੈਸੇ ਨਹੀਂ ਸਨ ਹੁੰਦੇ, ਇਸ ਲਈ ਘੱਟ ਤੋਂ ਘੱਟ ਖਰਚਿਆਂ ਵਿੱਚ ਇਹਨਾਂ ਚੀਜ਼ਾਂ ਦੀ ਮੁਰੰਮਤ ਕਰਵਾਈ ਜਾਂਦੀ। ਸੋ ਬਣਾਉਣ ਵਾਲਿਆਂ ਨੂੰ ਵੀ, ਜਿਹੜੇ ਤਰਖਾਣ ਲੋਕ ਹੁੰਦੇ ਸੀ, ਉਹਨਾਂ ਨੂੰ ਪੈਸੇ ਵੀ ਘੱਟ ਹੀ ਦਿੱਤੇ ਜਾਂਦੇ ਸੀ। ਜ਼ਿਆਦਾਤਰ ਦਾਣਾ ਫੱਕਾ ਹੀ ਛਮਾਹੀ ਬਾਅਦ ਦਿੱਤਾ ਜਾਂਦਾ ਸੀ। ਜਦੋਂ ਫਸਲ ਆ ਜਾਂਦੀ ਤਾਂ ਉਹਨਾਂ ਨੂੰ ਦਾਣੇ ਦਿੱਤੇ ਜਾਂਦੇ ਸੀ। ਸੋ ਇਹੋ ਜਿਹਾ ਉਦੋਂ ਜ਼ਮਾਨਾ ਹੁੰਦਾ ਸੀ, ਸਬਰ ਸੰਤੋਖ ਵਾਲੇ ਲੋਕ ਹੁੰਦੇ ਸੀ।
ਸੋ ਜਿਹਦੇ ਘਰ ਕੜਾਹੀ 'ਤੇ ਮਕਸੂਦ ਨਹੀਂ ਸੀ ਹੁੰਦਾ, ਉਹ ਇੱਕ ਦੂਜੇ ਦੇ ਮੰਗ ਕੇ ਇਹਨਾਂ ਦੀ ਵਰਤੋਂ ਕਰ ਲੈਂਦੇ ਸੀ ਅਤੇ ਖੋਆ ਕਾੜ੍ਹ ਲੈਂਦੇ ਸੀ। ਸੋ ਹੁਣ ਘਰਾਂ ਵਿੱਚ ਪਸ਼ੂ ਰੱਖਣੇ ਘੱਟ ਗਏ ਨੇ, ਜਿਹਦੇ ਕਰਕੇ ਹੁਣ ਖੋਆ ਵੀ ਲੋਕ ਘੱਟ ਹੀ ਕਾੜ੍ਹਦੇ ਨੇ। ਜ਼ਿਆਦਾਤਰ ਖੋਆ ਬਾਜ਼ਾਰ ਵਿੱਚੋਂ ਮੁੱਲ ਹੀ ਲੈ ਕੇ ਖਾਂਦੇ ਨੇ, ਜਾਂ ਫਿਰ ਬਣੀ ਬਣਾਈ ਬਰਫੀ ਲੈ ਕੇ ਜਾਂ ਹੋਰ ਕੋਈ ਖਾਣ ਵਾਲੀ ਚੀਜ਼ ਲੈ ਕੇ ਖਾਂਦੇ ਨੇ ਲੋਕ। ਪਰ ਘਰ ਵਿੱਚ ਖੋਆ ਅੱਜ ਕੱਲ੍ਹ ਘੱਟ ਹੀ ਕਾੜ੍ਹਿਆ ਜਾਂਦਾ, ਕਿਉਂਕਿ ਪਸ਼ੂ ਹੁਣ ਘੱਟ ਗਏ ਨੇ ਰੱਖਣੇ, ਲੋਕ ਘੱਟ ਹੀ ਪਸ਼ੂਆਂ ਨੂੰ ਪਾਲਦੇ ਨੇ। ਇਹ ਜਿਹੜਾ ਮਕਸੂਦ ਆ, ਇਹ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ। ਸੋ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਸੋ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ।